ਅੰਮ੍ਰਿਤਸਰ ਵਿਖੇ ਜੁਝਾਰ ਸਿੰਘ ਐਵਨਿਊ ਦੇ ਵਾਰਡ ਵਾਸੀਆਂ ਨੇ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਪਹਿਲਾਂ ਕਾਂਗਰਸ ਦੇ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਝੂਠੇ ਲਾਰੇ ਲਗਾ ਰਹੇ ਸਨ ਅਤੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੀਰ ਸਿੰਘ ਸੰਧੂ ਵੀ ਉਹਨਾਂ ਨੂੰ ਝਾਂਸੇ ਦੇ ਰਹੇ ਹਨ। ਸਥਾਨਕ ਲੋਕਾਂ ਨੇ ਕਿਹਾ ਕਿ ਉਹ ਪਿਛਲੇ ਦਸ ਸਾਲਾਂ ਤੋਂ ਲਵਾਰਸਾਂ ਵਾਂਗ ਜ਼ਿੰਦਗੀ ਜੀ ਰਹੇ ਹਨ।
ਦਿੱਕਤ ਇਹ ਜੀ, ਗਲੀ ਬਣੀ ਨਹੀਂ ਹੋਈ। ਇਹ ਸਾਰੇ ਹੀ ਘਰਾਂ ਨੇ ਆਪ ਰਲ ਕੇ ਆਪਣੀ ਜਗ੍ਹਾ ਇੱਥੇ ਬਣਾਈ ਜੇ, ਤੇ ਦੇਖੋ ਐ ਬੱਚੇ ਹਨ ਖੇਡਦੇ, ਡਿੱਗਦੇ ਢਿੱਗਦੇ ਜੇ ਸਭ। ਪਾਣੀ ਉਹ ਵੇਖੋ ਖੜਾ, ਦੇਖੋ ਸਾਰੇ। ਹਾਂਜੀ, ਅਸੀਂ ਤੇ ਐਮਐਲਏ ਦੀ ਸ਼ਕਲ ਨਹੀਂ ਵੇਖੀ ਕਿਹੜੇ ਹੈਗੇ ਆ।
ਵੇਖੋ, ਸਟਰੀਟ ਲਾਈਟ ਦੇ ਟਾਈਮ ਸਿਰ ਨਹੀਂ ਜਗਦੀ, ਪਾਈਪ ਦੀ ਪਾਣੀ ਨਹੀਂ, ਮੁਸ਼ਕਲ ਹੈ, ਗੰਦਾ ਪਾਣੀ ਆ ਰਿਹਾ, ਹਰ ਮੁਸ਼ਕਲ ਹੈ ਜੀ ਆਹ ਸਾਹਮਣਾ ਕਰ ਬੱਚ- ਜਿਹਨੂੰ ਕਹੀਦਾ ਟੁੱਟੀ ਗਲੀ ਜਾਇਓ ਜੀ, ਬਸ ਜੀ ਇਹੋ ਹੀ। ਕੋਈ ਕੋਈ ਰਿਸ- ਰਿਸ਼ਤੇਦਾਰ ਜੇ ਕੋਈ ਐਡਰੈਸ ਦਿਓ, ਪਾਣੀ ਦੀ ਪਾਈਪ ਨਹੀਂ ਪਈ। ਅਸੀਂ ਤੇ ਰੋਜ਼ ਕਰੇਗਾ ਜੀ, ਤੇ ਕਹਾਂ ਪਹਿਲੇ ਬਣਾਓ, ਫੇਰ ਹੀ ਵੋਟ ਪਾਵਾਂਗੇ, ਹੋਰ ਕੀ ਕਰਾਂਗੇ।
ਸਰਦਾਰ ਜਸਵੀਰ ਸਿੰਘ ਨੇ ਐਮਐਲਏ ਸਾਡੇ ਛੇ ਮਹੀਨੇ ਪਹਿਲਾਂ ਉਦਘਾਟਨ ਕਰਕੇ ਗਏ ਨੇ ਸੜਕਾਂ ਦਾ, ਪਰ ਕੋਈ ਸੜਕ ਨਹੀਂ ਹੁਣ ਤੱਕ ਬਣੀ। ਤੁਸੀਂ ਇਹ ਵੇਖ ਸਕਦੇ ਹੋ, ਵਿਊ ਸਾਰਾ ਲੈ ਸਕਦੇ ਹੋ ਕਿ ਬੁਰਾ ਹੀ ਹਾਲ ਹੈ। ਸਰਕਾਰਾਂ ਪਹਿਲੀਆਂ ਜਿਹੜੀਆਂ ਸੀ ਨਾ, ਉਹਨਾਂ ਦੇ ਮਗਰ ਹੀ ਲੱਗੇ ਨੇ ਇਹ ਵੀ। ਹੁਣ ਇਹਨਾਂ ਨੇ ਰਿਜ਼ਲਟ ਨਹੀਂ ਦੇਖਿਆ ਵੀ ਉਹਨਾਂ ਦਾ ਕੀ ਹਾਲ ਹੋਇਆ ਵਾ, ਤੇ ਸਾਡਾ ਵੀ ਨਾ ਕਿਤੇ ਹੋ ਜਾਵੇ। ਇਸੇ ਡਰ ਦੇ ਨਾਲ ਹੀ ਇਹਨਾਂ ਨੂੰ ਚਾਹੀਦਾ ਕੁਝ ਨਾ ਕੁਝ ਕੰਮ ਕਰਨਾ। ਜੇ ਫੇਥ ਕੀਤਾ ਪਬਲਿਕ ਨੇ ਇਹਨਾਂ ਦੇ ਉੱਤੇ, ਇਹਨਾਂ ਬਿਟਰੇ ਨਹੀਂ ਕਰਨਾ ਚਾਹੀਦਾ। ਮੇਨ ਵਿਕਾਸ ਦਾ ਹੀ ਹੁੰਦਾ ਜੀ, ਵਿਕਾਸ ਸੜਕਾਂ ਨਾਲ ਹੁੰਦਾ ਹੈ। ਪਬਲਿਕ ਦੇ ਗ੍ਰੀਵੈਂਸਸ ਸੁਣੇ ਜਾਣ ਆ ਕੇ। ਇਹ ਨਹੀਂ ਹੁੰਦਾ ਵੀ ਇੱਕ ਵਾਰੀ ਵੋਟਾਂ ਪਾ ਦਿੱਤੀਆਂ, ਚਲੋ ਜੀ ਵੋਟਾਂ ਪੈ ਗਈਆਂ, ਜਿੱਤ ਗਈਆਂ ਤੇ ਕੰਮ ਖਤਮ ਹੋ ਗਿਆ ਸਾਡਾ। ਬਾਅਦ ਚ ਵੀ ਇਹਨਾਂ ਨੂੰ ਲੋੜ ਹੈ ਸਾਡੀ। ਇਹਨਾਂ ਨੂੰ ਵੋਟਾਂ ਦੀ ਵੈਲਿਊ ਦਾ ਪਤਾ ਹੈ ਸਰਕਾਰ ਨੂੰ ਖਾਸ ਕਰਕੇ ਵੀ ਕਿੰਨੇ ਕਿਵੇਂ ਜਿੱਤੇ ਨੇ ਇਹ। ਤੇ ਜੇ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਨਕ- ਨਕਾਰ ਸਕਦੇ ਹਾਂ ਤੇ ਸਾਨੂੰ ਕੋਈ ਨਕਾਰ ਥੋੜਾ ਕਰਦਾ ਵੀ ਇਹਨਾਂ ਨੂੰ ਨਕਾਰ ਨਹੀਂ ਸਕਦੇ ਅਸੀਂ। ਸਾਡੀ will strong will ਅਸੀਂ ਬਣਾਈ ਹੈ ਕਿ ਨੋਟਾ ਦਾ ਵਰਤੋਂ ਕਰਾਂਗੇ ਆਪਾਂ।
ਇਹ ਜੀ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਉਦਘਾਟਨ ਹੋਇਆ ਸੀ ਅਕਤੂਬਰ ਮਹੀਨੇ ਵਿੱਚ, ਐਮਐਲਏ ਸਾਹਿਬ ਕਰਕੇ ਗਏ ਸੀ ਤੇ ਨਾਲ ਕਾਰਪੋਰੇਸ਼ਨ ਦੇ ਬੰਦਿਆਂ ਨੂੰ ਨਾਲ ਲੈ ਕੇ ਆਏ ਸੀਗੇ, ਤੇ ਸਾਨੂੰ ਨਾ ਤੇ ਕਾਰਪੋਰੇਸ਼ਨ ਵਾਲੇ ਸਾਡਾ ਫੋਨ ਚੁੱਕਦੇ ਤੇ ਨਾ ਹੀ ਸਾਡੀ ਕੋਈ ਗੱਲ ਸੁਣਵਾਈ ਆ। ਸਾਡੀ ਸੜਕਾਂ ਟੁੱਟੀਆਂ ਪਈਆਂ, ਪਾਣੀ ਕਿੰਦੇ ਸਪਲਾਈ ਕਰਾਂਗੇ, ਉਹ ਵੀ ਵਾਟਰ ਸਪਲਾਈ ਕੁਛ ਨਹੀਂ ਆ ਰਿਹਾ ਸਾਡੇ ਕੋਲ। ਸਰਦਾਰ ਸਰਦਾਰ ਜਸਵੀਰ ਸਿੰਘ ਸੰਧੂ, ਪੱਛਮੀ ਹਲਕਾ ਏ।
ਹਲਕਾ ਲਗਾ ਜੀ ਇਹ? ਵਾਰਡ ਨੰਬਰ?
ਵਾਰਡ ਨੰਬਰ ਸਾਡੇ ਪਹਿਲੋਂ ਪੰਜ ਪੈਂਦੀ, ਹੁਣ ਕਹਿੰਦੇ ਦੋ ਆ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero.
Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।